ਹੈਲੋ।
ਪਾਪਾ।
ਹਾਂ ਪੁੱਤ।
ਸੋਨੇ ਦਾ ਕੜਾ।
ਤੇ ਕੀ ਕਰਾਂ ਫਿਰ ਮੈਂ?
ਤੁਸੀਂ ਕਰਨਾ ਇਹ ਆਪਣੇ ਘਰ ਦੇ ਬਾਹਰ ਜਿਹੜਾ ਸੁਨਿਆਰਾ ਉਹਦੀ ਦੁਕਾਨ ਤੇ ਹੁਣੇ ਜਾਓ।
ਕਿਉਂ ਜਾਵਾਂ?
ਜਾਓ ਪਾਪਾ, ਨਾ ਬੋਲਣ ਦੋ ਮੈਨੂੰ ਇੰਨਾ, ਜਾਓ।
ਜਾਨਾ ਜਾਨਾ, ਗੇਟ ਬੰਦ ਕਰ ਲਾਂ ਇੱਕ ਮਿੰਟ। ਹਾਂ ਹਾਂ ਪੁੱਤ ਪਹੁੰਚ ਗਿਆ, ਦੱਸ ਕੀ ਆ?
ਅ ਸੁਨਿਆਰੇ ਨਾਲ ਗੱਲ ਕਰਾਇਓ।
ਆ ਭਾਜੀ ਮੁੰਡੇ ਮੇਰੇ ਨਾਲ ਗੱਲ ਕਰਿਓ।
ਅੰਕਲ, ਪਾਪਾ ਨੂੰ ਇਹਦੇ ਨਾਲ ਦਾ ਸੋਨੇ ਦਾ ਕੜਾ ਦਿਓ।
ਓਕੇ ਬੇਟਾ। ਉਹ ਪੁੱਤ ਮੈਨੂੰ ਲੈ ਕੇ ਦੇ ਲੱਗਾ ਹੈ।
ਹਾਂ ਪਾਪਾ, ਤੁਸੀਂ ਆਪਣੇ ਲਈ ਲਓ। ਹਾਂ, ਲੋਕੀ ਆਪਣੇ ਪਿਓਾਂ ਨੂੰ ਗਿਫਟ ਦੇਣ ਦੇ ਆ ਤੇ ਮੈਂ ਆਪਣੇ ਪਿਓ ਨੂੰ ਦੱਸ ਨਹੀਂ ਸਕਦਾ।
ਅੱਜ ਹੁੰਦਾ ਵਸਦਾ ਰਿਹਾ ਪੁੱਤ, ਤੇਰੇ ਤੇ ਮੈਨੂੰ ਮਾਣ ਹੀ। ਹੁਣ ਸੁਨਿਆਰੇ ਨੂੰ ਪੈਸੇ ਸੈਂਡ ਕਰਦੇ ਲੈ ਲਿਆ ਕਰਾਂ ਮੈਂ।
ਨਹੀਂ ਨਹੀਂ, ਮੈਂ ਬਸ ਦੱਸਣਾ ਹੀ ਆ, ਪੈਸੇ ਤੁਸੀਂ ਦੇਣੇ ਆ ਪਾਪਾ। ਬਸ ਇਹ ਨਾ ਸੋਚੇ ਕਿ ਇਹਨੇ ਆਪਣੇ ਪਿਓ ਨੂੰ ਕੁਛ ਲਿਆ ਕੇ ਨਹੀਂ ਦਿੱਤਾ। ਦੱਸਣਾ ਵੀ ਬੜੀ ਵੱਡੀ ਗੱਲ ਹੁੰਦੀ ਹੈ, ਜਿਹੜਾ ਮੈਂ ਤੁਹਾਨੂੰ ਦੱਸਤਾ ਆ। ਦਿਓ ਪੈਸੇ, ਲਾਓ ਨਜ਼ਾਰੇ
ਨਜ਼ਾਰੇ ਤੇ ਕੰਜਰਾ ਉਦੋਂ ਨਹੀਂ ਆਏ ਜਿੱਦਣ ਤੂੰ ਜੰਮਿਆ। ਹਾਂ, ਚੰਗਾ ਭਲਾ ਮੈਂ ਚੁੱਪਚਾਪ ਬੈਠਾ, ਨਜਾਇਜ਼ ਖਰਚਾ ਪਾ ਕੇ ਰੱਖਤਾ ਈ ਮੈਨੂੰ। ਨਿਕੰਮੀ ਲਾਤ ਦੁਰ ਫਿੜੇ ਮੂੰਹ ਤੇਰਾ।
ਜਾਨੂ, ਤੂੰ ਟੈਨਸ਼ਨ ਨਾ ਲਾ, ਮੈਂ ਵਿਆਹ ਤੋਂ ਬਾਅਦ ਤੇਰੇ ਪਿਓ ਨੂੰ ਆਪਣਾ ਪਿਓ ਸਮਝੂੰਗਾ ਤੇ ਉਹਦੀ ਪੂਰੀ ਇੱਜ਼ਤ ਕਰੂੰਗਾ।
ਉਹ ਜਾ ਸਵਾ, ਤੂੰ ਜਾਨੂ ਦੇ ਪਿਓ ਦੀ ਇੱਜ਼ਤ ਕਰੇਗਾ। ਮਾਮਾ, ਆਪਣੇ ਪਿਓ ਦੀ ਕਦੀ ਤੁਸੀਂ ਇੱਜ਼ਤ ਕੀਤੀ ਨਹੀਂ ਆ। ਉਹਨੂੰ ਗਰੀਬ ਨੂੰ ਪਤਲੇ ਜਿਹੇ ਕੱਪੜੇ ਪਵਾਏ ਹੁੰਦੇ ਜੇ, ਉਹਦੇ ਨਾਲੋਂ ਮੋਟਾ ਕੱਪੜਾ ਤੇ ਹਲਵਾਈ ਨੇ ਪਨੀਰ ਤੇ ਦਿੱਤਾ ਹੁੰਦਾ ਆ। ਹੈ ਕਹਿੰਦੇ ਨਹੀਂ ਇੱਜ਼ਤ ਉੱਜ਼ਤ ਕਰਨੀ ਜਾਨੂ।
ਤੇਰੀ ਜਾਨੂ ਕਿੱਥੋਂ ਹੋ ਗਈ ਉਹ?
ਵੀਰ, ਪੌਣੇ ਘੰਟੇ ਤੋਂ ਮੈਂ ਵੀ ਗੱਲਾਂ ਸੁਣਦਾ ਪਿਆ ਹਾਂ, ਮੈਂ ਤੇ ਜਾਨੂ ਨਹੀਂ ਕਿਹਾ।
ਜਾਨੂ।
ਮੈਂ ਪਿਓ ਦੀ ਇੱਜ਼ਤ ਨਹੀਂ ਕਰਦਾ। ਰੁਕ ਜਾਣਾ, ਕਿੱਥੇ ਆ? ਇਹ ਕਿੱਧਰ ਗਿਆ? ਦੱਸ, ਮੈਂ ਪਿਓ ਦੀ ਇੱਜ਼ਤ ਨਹੀਂ ਕਰਦਾ? ਦੱਸ, ਮੈਂ ਸੱਚੀ ਪਿਓ ਦੀ ਇੱਜ਼ਤ ਨਹੀਂ ਕਰਦਾ?
ਥੱਲੇ ਤੈਨੂੰ ਦੱਸਿਆ ਤਾਂ ਹੈਗਾ ਕਿ ਤੂੰ ਨਹੀਂ ਇੱਜ਼ਤ ਕਰਦਾ।
ਕਾਕਾ, ਬਾਹਰ ਗੱਡੀ ਆਈ ਹੈ, ਪੁਰਾਣੀ ਟਿੰਡ ਤਾਰ ਦੇ ਤੇ ਨਵੀਂ ਲਾ ਦੇ।
ਅਹ ਨਹੀਂ ਅੰਕਲ ਜੀ, ਮੈਨੂੰ ਸੇਵਾ ਦਾ ਮੌਕਾ ਦਿਓ, ਮੈਂ ਕਦੋਂ ਕੰਮ ਸਿੱਖਣਾ ਆ, ਮੈਂ ਲਾਉਣਾ ਆ ਛੋਟੇ ਵੀਰ, ਤੂੰ ਹੋਰ ਕੰਮ ਕਰ ਲੈ ਕੋਈ ਮੈਨੂੰ ਆਸ਼ੀਰਵਾਦ ਦਿਓ ਬਸ।
ਤੈਨੂੰ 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 ਵੀ ਸਿਖਾ ਦਿੰਦੇ ਆ, ਤੂੰ ਕਰ ਲਾ ਜਾ ਕੇ।
ਅਹ ਠੀਕ ਹੈ ਜੀ, ਮੈਂ ਵੱਟ ਕਰ ਦੇਣੇ ਆ। ਲੈ ਦੱਸ, ਲੋਕ ਪਹਿਲਾਂ ਮਾੜੀ ਟਿੰਟ ਕਰਾ ਲੈਂਦੇ ਆ, ਮਾਮਾ ਪਹਿਲੇ ਹੀ ਪੂਰੀ ਹੈਰੀਟੇਜ ਆ ਜਾ ਕਰੋ। ਹਾਂ, ਬਬਲ ਨਹੀਂ ਪੈਂਦੇ, ਨਾਲੇ ਲਾਈਫ ਟਾਈਮ ਦੀ ਵਾਰੰਟੀ ਦਿੰਦੇ ਆ, ਓਰੀਜਨਲ ਸੈਰਾਮੈਟਿਕ ਕਰਕੇ ਦਿੰਦੇ ਆ ਆ ਵੇਖ ਕਿੱਦਾਂ ਦੀ ਟਿੰਟ ਕਰਾਈ। ਉਹ ਬਾਈ ਕਿੱਧਰ? ਭਾਜੀ, ਮੈਂ ਕਹਿੰਦਾ ਵੀ ਆ ਲਾਤੀ ਆ ਨਾ ਮੈਂ ਤੁਹਾਡੀ ਟਿੰਟ, ਹੁਣ ਤੁਹਾਨੂੰ ਵਧੀਆ ਕਰਕੇ ਦਵਾਂਗਾ, ਘੈਂਟ ਚਮਕਾਰੇ ਮਾਰੂਗੀ। ਤਦ ਤੱਕ ਤੁਸੀਂ ਡੈਕੋਰੇਸ਼ਨ ਦਾ ਗੱਡੀ 'ਚ ਰੱਖਣ ਲਈ ਸਮਾਨ ਲੈਣਾ ਨਾ, ਸਾਡੇ ਕੋਲ ਅੰਦਰ ਮਿਲ ਜਾਂਦਾ, ਉਹ ਵੀ ਲੈ ਲਓ। ਕੜੇ ਮਿਲ ਜਾਂਦੇ ਵੱਡੇ ਛੋਟੇ, ਜਿਹੜੇ ਸਾਈਜ਼ ਦੇ ਕਹੋਗੇ ਉਹ ਵੀ ਮਿਲ ਜਾਂਦੇ ਆ। ਗੱਡੀ ਦਾ ਡੈਕੋਰੇਸ਼ਨ ਦਾ ਸਮਾਨ, ਟਰੱਕ ਦੇ ਡੈਕੋਰੇਸ਼ਨ ਦਾ ਸਮਾਨ, ਉਹ ਤੁਹਾਡੀ ਗੱਡੀ ਨੂੰ ਲਿਸ਼ਕਾ ਕੇ ਦਵਾਂਗੇ।
ਭਰਾਵਾ, ਮੇਰੀ ਗੱਡੀ ਤੇ ਪਹਿਲੇ ਹੀ ਟੈਂਟ ਹੋਈ ਸੀ, ਉਹ ਕਾਹਤੋਂ ਲਾਈ ਤੂੰ?
ਉਹ ਜਾ ਠੀਕ ਹੈ ਭਾਈ ਨੇ ਉਹ ਗੱਡੀ ਦੀ ਟਿੰਟ ਲਾਉਣ ਲਈ ਕਿਹਾ ਸੀ। ਆ ਫੜਿਓ। ਚਾਹ ਚੂ ਪੀਣੀ ਵੀਰ ਜੀ?
ਦੋ ਦਿਨ ਘਰ ਨੂੰ ਕਹੀ ਹੁਣ ਮਸਾਜ ਚੇਅਰ ਯੂਜ਼ ਨਾ ਕਰਨਾ, ਇਹ ਕਰੰਟ ਮਾਰਦੀ ਹੈ, ਠੀਕ ਆ? ਮੈਂ ਇਲੈਕਟ੍ਰੀਸ਼ੀਅਨ ਨੂੰ ਸੱਦਿਆ ਹੋਇਆ, ਠੀਕ ਆ।
ਉਹ ਬਾਈ ਮਕੈਨਿਕ ਨੇ ਆਣਾ ਕਦੋਂ ਵਾ?
ਹੈ ਪਤੰਦਰ ਮੇਰਾ ਫੋਨ ਹੀ ਨਹੀਂ ਚੱਕਦੇ। ਓਏ ਮਸਾਜਰ ਘਰ ਮਸਾਜਾਂ ਕਰਦੇ ਆ, ਫੋਨ ਕਿੱਥੋਂ ਚੱਕਣਾ, ਆਪਾਂ ਵੀ ਕਰਦੇ ਆ। ਇਹ ਆ ਲਾ ਦੀ ਆਪਾਂ ਤਾਰ ਆ। ਇੱਧਰ ਹੱਥ ਫਸਾ ਮੈਂ।
ਓਏ ਓਏ ਉਠਾ ਓਏ ਉਠਾ ਇਹਨੂੰ ਓਏ ਆਕੜ ਗਿਆ ਈ ਓਏ।